ਬਹੁਤ ਪਿਆਰੀ ਸੀ ਅਮਨਪ੍ਰੀਤ ਕੌਰ। ਜਦੋਂ ਲਾਲ ਚੂੜਾ ਹੱਥਾਂ 'ਚ ਪਾਇਆ ਸੀ ਨਾ, ਸਭ ਦੇਖਦੇ ਰਹਿ ਗਏ ਸਨ। ਇੱਕ ਨਵੀਂ ਜ਼ਿੰਦਗੀ ਸ਼ੁਰੂ ਹੋਣ ਵਾਲੀ ਸੀ, ਚਾਅ ਵੀ ਨਵੇਂ। ਆਖਰ ਰੱਬ ਨੇ ਸੋਹਣਾ ਸਰਦਾਰ ਲਿਖਿਆ ਸੀ ਕਰਮਾਂ 'ਚ। ਜਦੋਂ ਘਰ ਦੇ ਪੈਸਿਆਂ ਪੱਖੋਂ ਪੂਰੇ ਸੂਰੇ ਹੋਣ ਨਾ, ਕਦੇ ਵੀ ਦੇਖ ਲੈਣਾ ਅਮੂਮਨ, ਤਾਂ ਘਰ ਦੀਆਂ ਧੀਆਂ ਵੀ ਆਪਣੇ ਸ਼ੌਕ ਢਾਲ ਲੈਂਦੀਆਂ ਨੇ। ਬਸ ਇੰਨਾ ਮੰਗਦੀਆਂ ਨੇ ਕਿ ਅਗਲੇ ਘਰ ਜਾ ਕੇ ਘਰ ਵਾਲਾ ਇੱਜ਼ਤ ਕਰੇ, ਪਿਆਰ ਕਰੇ, ਸੱਸ ਸਹੁਰਾ ਮਾਂ ਪਿਓ ਵਰਗੇ ਹੋਣ। ਅਮਨਪ੍ਰੀਤ ਕੌਰ ਨੇ ਵੀ ਇਹੀ ਸੋਚਿਆ ਸੀ ਸ਼ਾਇਦ। ਅਜੇ 2 ਸਾਲ ਵੀ ਪੂਰੇ ਕਿੱਥੇ ਹੋਏ ਸਨ ਵਿਆਹ ਨੂੰ। Gurdaspur ਦੇ ਬਿਧੀਪੁਰ ਦੇ ਆਕਾਸ਼ਦੀਪ ਸਿੰਘ ਨਾਲ ਵਿਆਹੀ ਗਈ ਸੀ ਇਹ। ਉਹਨੂੰ ਨਹੀਂ ਪਤਾ ਸੀ ਕਿ ਉਹ ਕਿੱਥੇ ਰਹਿ ਰਹੀ ਹੈ ਤੇ ਕਿੰਨਾ ਚਿਰ ਰਹਿ ਰਹੀ ਹੈ। ਅਜਿਹਾ ਕਿਉਂ ਕਹਿ ਰਹੀ ਹਾਂ, ਦੱਸਦੀ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਪੁਨੀਤ ਕੌਰ। ਤੁਸੀਂ ਆਪਣਾ ਤੇ ਆਪਣੇ ਪਰਿਵਾਰ ਦਾ ਧਿਆਨ ਰੱਖਿਆ ਕਰੋ, ਕਿਉਂਕਿ ਇਸ ਤੋਂ ਜ਼ਰੂਰੀ ਹੋਰ ਕੁਝ ਨਹੀਂ, ਕੁਝ ਵੀ ਨਹੀਂ। ਵਾਹਿਗੁਰੂ ਸਭ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਇਹ ਉਹ ਕੇਸ ਹੈ ਜਿਸ 'ਚ ਪੁਲਿਸ ਨੇ ਪਹਿਲਾਂ ਹੋਰ ਧਾਰਾਵਾਂ ਹੇਠ ਮਾਮਲਾ ਦਰਜ ਕੀਤਾ, ਫਿਰ ਕੁਝ ਹੀ ਵਕਤ ਬਾਅਦ ਪੁਲਿਸ ਨੂੰ ਇਹ ਸਮਝ ਆਇਆ ਕਿ ਇਹ ਤਾਂ ਮਾਮਲਾ ਹੀ ਕੁਝ ਹੋਰ ਹੈ, ਇਹ ਉਹ ਹੈ ਹੀ ਨਹੀਂ ਜੋ ਸਮਝ ਰਹੇ ਨੇ। ਨਿਊਜ਼ ਚੈਨਲਸ ਨੂੰ ਵੀ ਖਬਰ ਬਦਲਣੀ ਪਈ। ਨੂੰਹ ਅਮਨਪ੍ਰੀਤ ਕੌਰ ਇੱਕ ਚੰਗੀ ਪਤਨੀ, ਇੱਕ ਚੰਗੀ ਨੂੰਹ ਦਾ ਹਰ ਫਰਜ਼ ਨਿਭਾ ਰਹੀ ਹੁੰਦੀ ਹੈ। ਉਹ ਆਪਣੇ ਵੱਲੋਂ ਕੋਸ਼ਿਸ਼ ਕਰਦੀ ਹੈ ਕਿ ਉਸ ਦੇ ਸਮਰਪਣ 'ਚ ਕੋਈ ਕਮੀ ਨਾ ਰਹੇ। ਬਾਕੀ ਨਿੱਕੇ ਮੋਟੇ ਝਗੜੇ ਤਾਂ ਹਰ ਘਰ 'ਚ ਹੋ ਹੀ ਜਾਂਦੇ ਨੇ। ਫੇਰ ਵੀ ਅਮਨਪ੍ਰੀਤ ਕੌਰ ਨਾਲ ਵਤੀਰਾ ਸਹੀ ਨਹੀਂ ਸੀ ਹੋ ਰਿਹਾ ਹੁੰਦਾ, ਇਲਜ਼ਾਮ ਕਹਿੰਦੇ ਨੇ। ਇਲਜ਼ਾਮਾਂ ਮੁਤਾਬਕ ਉਸ ਤੇ ਦਾਜ ਲਈ ਨਿੱਤ ਪ੍ਰੈਸ਼ਰ ਪਾਇਆ ਜਾਂਦਾ ਸੀ। ਕਹਿੰਦੇ ਸੀ ਵਿਆਹ 'ਚ ਸੋਨਾ ਘੱਟ ਪਾਇਆ, ਹੋਰ ਪਾਓ। ਇਥੋਂ ਤੱਕ ਕਿ ਅਮਨਪ੍ਰੀਤ ਕੌਰ ਦੇ ਪਰਿਵਾਰ ਤੋਂ ਰਾਸ਼ਨ ਤੱਕ ਵੀ ਮੰਗਦੇ ਸੀ। ਕਦੀ ਕਹਿੰਦੇ ਸੀ ਅਚਾਰ ਪਾ ਦਿਓ, ਕਦੀ ਕਹਿੰਦੇ ਸੀ ਦੁੱਧ ਦੇ ਦਿਓ। ਹਾਲਾਂਕਿ ਇਹ ਗੱਲਾਂ ਮੇਰੀਆਂ ਤੁਹਾਨੂੰ ਮੈਂਸ਼ਨ ਕਰਨੀਆਂ ਥੋੜ੍ਹੀਆਂ ਅਜੀਬ ਜ਼ਰੂਰ ਲੱਗ ਰਹੀਆਂ ਹੋਣਗੀਆਂ, ਛੋਟੀਆਂ ਲੱਗ ਰਹੀਆਂ ਹੋਣਗੀਆਂ ਕਿ ਦੋ ਪਰਿਵਾਰਾਂ 'ਚ ਇਹੋ ਜਿਹੀ ਖਾਣ ਪੀਣ ਦੀ ਸਾਂਝ ਤਾਂ ਹੁੰਦੀ ਆ, ਕਿਹੜੀ ਵੱਡੀ ਗੱਲ ਆ। ਪਰ ਜਦੋਂ ਪਰਿਵਾਰ ਦਿਹਾੜੀਦਾਰ ਹੋਏ ਨਾ, ਖੁਦ ਦਾ ਖਾਣਾ ਵੀ ਔਖਾ ਹੋਏ, ਤੇ ਫਿਰ ਉਹਨਾਂ ਕੋਲ ਪੈਸਾ ਸੋਨਾ ਤਾਂ ਅਲੱਗ, ਪਰ ਇਹ ਖਾਣ ਪੀਣ ਦੀਆਂ ਚੀਜ਼ਾਂ ਨਿੱਤ ਮੰਗਣੀਆਂ, ਇਹ ਠੀਕ ਨਹੀਂ ਲੱਗਦਾ, ਔਖਾ ਲੱਗਦਾ। ਇਸ ਤੋਂ ਇਲਾਵਾ ਪਰਿਵਾਰ 'ਚ ਇੱਕ ਹੋਰ ਬਹੁਤ ਵੱਡੀ ਪ੍ਰੋਬਲਮ ਮੰਨੀ ਜਾਂਦੀ ਹੈ। ਉਸ ਪ੍ਰੋਬਲਮ ਬਾਰੇ ਤੁਹਾਨੂੰ ਮੈਂ ਥੋੜ੍ਹਾ ਜਿਹਾ ਅੱਗੇ ਦੱਸੂੰਗੀ। ਪਹਿਲਾਂ ਉਸ ਦਿਨ ਦੀ ਗੱਲ ਦੱਸ ਦਵਾਂ ਕਿ ਪਿਛਲੇ ਮਹੀਨੇ ਹੀ 28 ਮਾਰਚ ਨੂੰ ਪੁਲਿਸ ਨੂੰ ਇੱਕ ਇਨਫੋਰਮੇਸ਼ਨ ਮਿਲਦੀ ਹੈ ਕਿ ਦੁਪਹਿਰ ਲੁਟੇਰਿਆਂ ਨੇ Gurdaspur ਜ਼ਿਲ੍ਹੇ ਦੇ ਪਿੰਡ ਬੱਬੇਹਾਲੀ ਦੇ ਕੋਲ ਧਾਰੀਵਾਲ ਨੂੰ ਜਾਣ ਵਾਲੀ ਨਹਿਰ ਦੇ ਰਸਤੇ ਜਾ ਰਹੀ ਸੱਸ ਤੇ ਨੂੰਹ ਨੂੰ ਲੁੱਟਣ ਦੀ ਕੋਸ਼ਿਸ਼ ਕੀਤੀ ਹੈ। ਨੂੰਹ ਸੱਸ Activa ਤੇ ਜਾ ਰਹੀਆਂ ਸਨ। ਇਸ ਦਰਮਿਆਨ ਇੱਕ ਬਹੁਤ ਹੀ ਪਰੇਸ਼ਾਨ ਕਰਨ ਵਾਲੀ ਘਟਨਾ ਘਟੀ। ਇਸ ਲੁੱਟਪਾਟ ਦੌਰਾਨ ਝੜਪ ਵਿੱਚ ਨੂੰਹ ਨਹਿਰ ਵਿੱਚ ਡਿੱਗ ਗਈ। ਅਮਨਪ੍ਰੀਤ ਕੌਰ ਅਤੇ ਰੁਪਿੰਦਰ ਕੌਰ, ਜੋ ਕਿ ਰਿਸ਼ਤੇ ਵਿੱਚ ਨੂੰਹ ਤੇ ਸੱਸ ਹੁੰਦੇ ਆ, ਸਕੂਟੀ ਤੇ ਸਵਾਰ ਹੋ ਕੇ ਨਹਿਰ ਦੀ ਪਟੜੀ ਤੋਂ ਹੁੰਦਿਆਂ ਹੋਇਆਂ ਟਿੱਬੜੀ ਤੋਂ ਧਾਰੀਵਾਲ ਨੂੰ ਜਾਂਦੀ ਨਹਿਰ ਦੇ ਰਸਤੇ ਜਾ ਰਹੀਆਂ ਸਨ। ਇਸ ਦੌਰਾਨ ਬੱਬੇਹਾਲੀ ਪੁਲ ਤੋਂ ਕਰੀਬ 200 ਮੀਟਰ ਦੂਰ ਲੁਟੇਰਿਆਂ ਨੇ ਉਹਨਾਂ ਨੂੰ ਰੋਕ ਲਿਆ ਅਤੇ ਜਦੋਂ ਉਹਨਾਂ ਨੇ ਉਹਨਾਂ ਦੇ ਗਹਿਣੇ ਅਤੇ ਪੈਸੇ ਲੁੱਟਣ ਦੀ ਕੋਸ਼ਿਸ਼ ਕੀਤੀ ਤਾਂ ਹੱਥਾਪਾਈ ਦੇ ਦੌਰਾਨ ਲੁਟੇਰਿਆਂ ਨੇ ਅਮਨਪ੍ਰੀਤ ਨੂੰ ਧੱਕਾ ਦੇ ਦਿੱਤਾ, ਜਿਸ ਨਾਲ ਉਹ ਨਹਿਰ ਵਿੱਚ ਡਿੱਗ ਗਈ।
ਇਸ ਤੇ ਲੁਟੇਰੇ ਭੱਜ ਗਏ ਅਤੇ ਜਦੋਂ ਸੱਸ ਨੇ ਰੌਲਾ ਪਾਇਆ ਤਾਂ ਲੋਕ ਇਕੱਠੇ ਹੋ ਗਏ ਅਤੇ ਉਸੇ ਵਕਤ ਪੁਲਿਸ ਨੂੰ ਸੂਚਨਾ ਦਿੱਤੀ। ਗੋਤਾਖੋਰ ਲੱਗ ਗਏ ਅਮਨਪ੍ਰੀਤ ਕੌਰ ਦੀ ਤਲਾਸ਼ ਕਰਨ, ਪਰ ਸਵੇਰ ਤੋਂ ਦੇਰ ਸ਼ਾਮ ਹੋਈ, ਕੁਝ ਹੱਥ ਨਹੀਂ ਲੱਗਿਆ। ਸੱਸ ਰੁਪਿੰਦਰ ਕੌਰ ਦਾ ਰੋ ਰੋ ਸਭ ਤੋਂ ਜ਼ਿਆਦਾ ਬੁਰਾ ਹਾਲ ਸੀ। ਉਹ ਸਾਂਭੀ ਨਹੀਂ ਸੀ ਜਾ ਰਹੀ। ਉਹਨੂੰ ਦੇਖ ਕੇ ਕਿਸੇ ਦਾ ਵੀ ਕਲੇਜਾ ਕੰਬ ਜਾਏ। ਪਰਿਵਾਰ ਤੇ ਵੀ ਦੁੱਖਾਂ ਦਾ ਪਹਾੜ ਟੁੱਟ ਪਿਆ। ਅਜੇ ਤਾਂ ਜ਼ਿੰਦਗੀ ਸ਼ੁਰੂ ਹੋਈ ਸੀ ਨਾ, ਸ਼ਗਨਾਂ ਦਾ ਵੇੜਾ ਅਜੇ ਉਸ ਦੀ ਝਾਂਜਰਾਂ ਦੀ ਆਵਾਜ਼ ਦੀ ਆਦਤ ਪਾ ਰਿਹਾ ਸੀ। ਹੁਣ ਹੀ ਤਾਂ ਜ਼ਿੰਦਗੀ ਨੂੰ ਆਕਾਰ ਦੇਣ ਦੇ ਦਿਨ ਸਨ, ਪਰ ਆ ਕੀ ਹੋ ਗਿਆ? ਉਧਰ ਅਮਨਪ੍ਰੀਤ ਦੇ ਪਰਿਵਾਰ ਵਾਲੇ ਜ਼ਾਹਰ ਤੌਰ ਤੇ ਧਾਹਾਂ ਮਾਰ-ਮਾਰ ਕੇ ਰੋ ਰਹੇ ਸਨ। ਉਹਨਾਂ ਦੀ ਜਿਵੇਂ ਦੁਨੀਆ ਹੀ ਉਜੜ ਚੁੱਕੀ ਸੀ। ਪਰ ਨਾਲ-ਨਾਲ ਉਹਨਾਂ ਦਾ ਦਿਲ ਕਹਿ ਰਿਹਾ ਸੀ ਕਿ ਉਹ ਲੁਟੇਰਿਆਂ ਦਾ ਨਹੀਂ, ਸਹੁਰਿਆਂ ਦਾ ਕੰਮ ਹੈ। ਮੰਨਿਆ ਧੀ ਗਈ ਸੀ, ਸਹੁਰੇ ਉਸ ਨਾਲ ਵਤੀਰਾ ਵੀ ਚੰਗਾ ਨਹੀਂ ਸੀ ਕਰ ਰਹੇ, ਇਹ ਇਲਜ਼ਾਮ ਨੇ, ਪਰ ਬਿਨਾਂ ਸਬੂਤ ਕਿਸੇ ਨੂੰ ਦੋਸ਼ੀ ਸਾਬਤ ਨਹੀਂ ਕੀਤਾ ਜਾ ਸਕਦਾ ਨਾ। ਉੱਤੋਂ ਸੱਸ ਨੂੰ ਵੇਖ ਕੇ ਤਾਂ ਏਦਾਂ ਲੱਗ ਰਿਹਾ ਸੀ ਜਿਵੇਂ ਉਸ ਦੀ ਆਪਣੀ ਧੀ ਪਾਣੀ 'ਚ ਡਿੱਗ ਗਈ ਹੋਵੇ। ਪੂਰੀ ਕੋਸ਼ਿਸ਼ ਸੀ ਕਿ ਅਮਨਪ੍ਰੀਤ ਕੌਰ ਪਾਣੀ 'ਚੋਂ ਕਿਤੇ ਮਿਲ ਜਾਏ ਤੇ ਨਾਲ-ਨਾਲ ਪੁਲਿਸ ਆਪਣੀ ਵੀ ਤਫਤੀਸ਼ ਕਰ ਰਹੀ ਸੀ। ਉਹਨਾਂ ਲੁਟੇਰਿਆਂ ਲਈ ਵੀ ਪੁਲਿਸ ਨੇ ਆਪਣਾ ਰਡਾਰ ਮਜ਼ਬੂਤ ਕਰ ਲਿਆ ਸੀ ਜਿਨ੍ਹਾਂ ਨੇ ਇਹ ਕਾਰਾ ਕੀਤਾ। 4 ਦਿਨ ਹੋ ਗਏ ਸਨ, ਪੁਲਿਸ ਨੂੰ ਅਮਨਪ੍ਰੀਤ ਕੌਰ ਦਾ ਕੋਈ ਸੁਰਾਗ ਨਹੀਂ ਮਿਲ ਰਿਹਾ ਸੀ। ਘਰਦਿਆਂ ਦੇ ਸਾਹ ਮੱਧਮ ਹੋਏ ਪਏ ਸਨ, ਪਰ ਫਿਰ ਪੰਜਵੇਂ ਦਿਨ ਅਮਨਪ੍ਰੀਤ ਦੀ ਬਾਡੀ ਧਾਰੀਵਾਲ ਨਹਿਰ ਤੋਂ ਹੀ ਪੁਲਿਸ ਨੇ ਬਰਾਮਦ ਕਰ ਲਈ। ਹਾਲਾਂਕਿ ਪੁਲਿਸ ਨੇ ਲੁਟੇਰੇ ਭਾਵੇਂ ਫੜਨੇ ਸਨ ਅਜੇ, ਪਰ ਕੇਸ ਤਾਂ ਸਾਫ਼ ਹੀ ਸੀ ਕਿ ਇਹਨਾਂ ਦੋਵਾਂ ਜਨਾਨੀਆਂ ਨੂੰ ਸੌਫਟ ਟਾਰਗੇਟ ਮੰਨ ਕੇ ਲੁਟੇਰਿਆਂ ਨੇ ਇਹਨਾਂ ਤੇ ਹਮਲਾ ਕੀਤਾ, ਪਾਏ ਗਹਿਣੇ ਲੁਹਾਏ, ਇਹਨਾਂ ਦੀ ਆਪਸ 'ਚ ਹੱਥੋਂ ਪਾਈ ਹੋਈ ਤੇ ਫਿਰ ਉਹਨਾਂ ਨੇ ਨੂੰਹ ਅਮਨਪ੍ਰੀਤ ਨੂੰ ਧੱਕਾ ਦਿੱਤਾ, ਜਿਸ ਨਾਲ ਕਿ ਉਹ ਨਹਿਰ 'ਚ ਡਿੱਗ ਗਈ। ਪਰ ਇੱਕ ਤਾਂ ਅਮਨਪ੍ਰੀਤ ਦੇ ਘਰ ਦੇ ਹੁਣ ਖੁੱਲ੍ਹ ਕੇ ਇਲਜ਼ਾਮ ਲਾ ਰਹੇ ਸਨ ਕਿ ਇਹ ਸਭ ਨਾਰਮਲ ਨਹੀਂ, ਵਿੱਚ ਕੁਝ ਗੱਲਬਾਤ ਹੈ, ਗੜਬੜ ਹੈ। ਦੂਜਾ, ਲੁਟੇਰਿਆਂ ਨੇ ਜੇ ਨੂੰਹ ਨੂੰ ਧੱਕਾ ਦਿੱਤਾ ਤਾਂ ਸੱਸ ਨੂੰ ਕਿਉਂ ਛੱਡਤਾ? ਇਹ ਸਵਾਲ ਪੁਲਿਸ ਨੂੰ ਕਿਤੇ ਨਾ ਕਿਤੇ ਰੜਕ ਰਿਹਾ ਸੀ। ਤੀਜਾ, ਜਦੋਂ ਪੁਲਿਸ ਨੇ ਡੀਪ ਇਨਵੈਸਟੀਗੇਸ਼ਨ ਕੀਤੀ ਤਾਂ ਆ ਵੀ ਪਤਾ ਲੱਗਿਆ ਕਿ ਅਮਨਪ੍ਰੀਤ ਤੇ ਸਿਰਫ ਦਾਜ ਦਾ ਨਹੀਂ, ਬੱਚੇ ਦਾ ਵੀ ਪ੍ਰੈਸ਼ਰ ਸੀ। 2 ਸਾਲ ਹੋਣ ਨੂੰ ਆਏ ਸਨ ਵਿਆਹ ਨੂੰ, ਪਰ ਬੱਚਾ ਨਹੀਂ ਸੀ ਹੁੰਦਾ। ਘਰ 'ਚ ਇਸ ਗੱਲ ਨੂੰ ਲੈ ਕੇ ਵੀ ਖਾਸਾ ਕਹਿੰਦੇ ਵੀ ਕਲੇਸ਼ ਰਹਿੰਦਾ ਸੀ। ਸੱਸ ਰੁਪਿੰਦਰ ਕੌਰ ਅਕਸਰ ਵੱਖ-ਵੱਖ ਟੂਣੇ ਅਪਣਾਉਂਦੀ ਸੀ ਕਿ ਘਰ ਬੱਚੇ ਦੀ ਕਿਲਕਾਰੀ ਗੂੰਜੇ। ਉਹਨੂੰ ਬੱਚਾ ਚਾਹੀਦਾ ਸੀ, ਪਰ ਉਹ ਵੀ ਛੇਤੀ ਤੋਂ ਛੇਤੀ। ਪੁਲਿਸ ਹੁਣ ਇਸ ਐਂਗਲ ਤੇ ਵੀ ਜਾਂਚ ਨੂੰ ਜੁਟ ਗਈ। ਜਦੋਂ ਇਹ ਸਾਰੀਆਂ ਪਰਤਾਂ ਪੁਲਿਸ ਨੂੰ ਜੁੜਦੀਆਂ ਹੋਈਆਂ ਦਿਖਾਈ ਦਿੱਤੀਆਂ ਤਾਂ ਜ਼ਰਾ ਸਖਤੀ ਨਾਲ ਪੁੱਛਤਾਛ ਕੀਤੀ। ਬਸ ਫਿਰ ਜੋ ਸੱਚ ਸੀ ਉਹ ਬਾਹਰ ਆਉਣਾ ਸੁਭਾਵਿਕ ਸੀ। 28 ਮਾਰਚ 2025 ਨੂੰ ਸੱਸ ਰੁਪਿੰਦਰ ਕੌਰ ਆਪਣੀ ਨੂੰਹ ਅਮਨਪ੍ਰੀਤ ਕੌਰ ਨੂੰ ਕਹਿੰਦੀ ਆ ਕਿ ਇੱਕ ਬਾਬੇ ਨੇ ਗਰੰਟੀ ਦਿੱਤੀ ਹੈ ਕਿ ਜੇ ਤੂੰ ਨਹਿਰ ਦੇ ਨੇੜੇ ਬਹਿ ਕੇ, ਕੰਢੇ ਬਹਿ ਕੇ ਆ ਪੂਜਾ ਪਾਠ ਕਰੇਂਗੀ ਤਾਂ ਤੈਨੂੰ ਬੱਚਾ ਠਹਿਰ ਜੂ। ਨੂੰਹ ਅਮਨਪ੍ਰੀਤ ਵੀ ਤਾਂ ਆਪਣੀ ਕੁੱਖ ਸ਼ਾਇਦ ਹਰੀ ਕਰਨਾ ਚਾਹੁੰਦੀ ਹੋਣੀ ਹੈ, ਸੋ ਉਹ ਵੀ ਇਸ ਲਈ ਹਰ ਉਹ ਚੀਜ਼ ਕਰਦੀ ਹੈ ਜੋ ਉਸ ਦੀ ਸੱਸ ਕਹਿੰਦੀ ਹੈ। ਸੱਸ ਕਹਿੰਦੀ, ਤੂੰ Activa ਕੱਢ, ਚੱਲ ਆਪਾਂ ਦੋਵੇਂ ਚੱਲੀਏ। ਉਹ ਪਹੁੰਚ ਜਾਂਦੀਆਂ ਨੇ ਨਹਿਰ ਤੇ, ਤੇ ਉੱਥੇ ਬੈਠ ਕੇ ਕੰਢੇ ਤੇ ਅਮਨਪ੍ਰੀਤ ਬੱਚੇ ਦੇ ਕਨਸੀਵ ਹੋਣ ਲਈ ਪਾਠ ਕਰਦੀ ਹੈ। ਉੱਥੇ ਕੋਈ ਲੁਟੇਰਾ ਨਹੀਂ ਆਉਂਦਾ, ਇੱਕ ਵੀ ਨਹੀਂ ਆਉਂਦਾ, ਨਾ ਹੀ ਕੋਈ ਸੋਨਾ ਲੁੱਟ ਕੇ ਲੈ ਕੇ ਜਾਂਦਾ ਹੈ। ਪਰ ਹਾਂ, ਉੱਥੇ ਅਮਨਪ੍ਰੀਤ ਨੂੰ ਨਹਿਰ 'ਚ ਧੱਕਾ ਜ਼ਰੂਰ ਮਾਰਿਆ ਜਾਂਦਾ ਹੈ ਉਸ ਦੀ ਆਪਣੀ ਸੱਸ ਰੁਪਿੰਦਰ ਕੌਰ ਵੱਲੋਂ। ਤੇ ਧੱਕਾ ਮਾਰਦਿਆਂ ਹੀ ਜਦੋਂ ਉਹਨੂੰ ਲੱਗਦਾ ਹੈ ਕਿ ਕੰਮ ਖਤਮ ਹੋ ਗਿਆ, ਸੱਸ ਰੁਪਿੰਦਰ ਕੌਰ ਉੱਥੇ ਉੱਚੀ ਉੱਚੀ ਰੋਣ ਦਾ ਡਰਾਮਾ ਸ਼ੁਰੂ ਕਰ ਦਿੰਦੀ ਹੈ ਤੇ ਲੋਕ ਇਕੱਠੇ ਕਰ ਲੈਂਦੀ ਹੈ। ਤੇ ਫਿਰ ਇਸ ਬੁੜੀ ਨੂੰ ਰੋਂਦਿਆਂ ਵੇਖ ਲੋਕ ਪੁਲਿਸ ਨੂੰ ਇਤਲਾ ਕਰਦੇ ਨੇ ਤੇ ਫਿਰ ਇਹ ਬਣਾਉਂਦੀ ਆ ਇੱਕ ਫਿਲਮੀ ਸਟੋਰੀ ਕਿ ਲੁਟੇਰੇ ਆਏ ਤੇ ਇਹ ਕਾਰਾ ਕਰ ਗਏ। ਪੁਲਿਸ ਵੀ ਮੰਨ ਜਾਂਦੀ ਹੈ ਤੇ ਇਸੇ ਡਾਇਰੈਕਸ਼ਨ 'ਚ ਆਪਣੀ ਜਾਂਚ ਕਰਦੀ ਹੈ। ਪਰ ਫਿਰ ਉਹੀ ਪੁਲਿਸ ਜਦ ਆਪਣੀ ਡਾਇਰੈਕਸ਼ਨ ਬਦਲਦੀ ਆ ਤਾਂ ਅਲੱਗ ਫੈਕਟਸ ਸਾਹਮਣੇ ਆਉਂਦੇ ਨੇ, ਅਲੱਗ ਚੀਜ਼ਾਂ ਸਾਹਮਣੇ ਆਉਂਦੀਆਂ ਨੇ। ਹੁਣ ਇਸ ਸਭ 'ਚ ਪਤੀ ਆਕਾਸ਼ਦੀਪ ਸਿੰਘ ਇਨਵੋਲਵ ਸੀ ਜਾਂ ਨਹੀਂ, ਇਸ 'ਚ ਅਜੇ ਪੂਰਾ ਸੱਚ ਸਾਹਮਣੇ ਨਹੀਂ ਆਇਆ। ਸੱਸ ਰੁਪਿੰਦਰ ਕੌਰ ਅਤੇ ਮ੍ਰਿਤਕ ਕੁੜੀ ਦੇ ਪਤੀ ਆਕਾਸ਼ਦੀਪ ਸਿੰਘ ਨੂੰ ਪੁਲਿਸ ਨੇ ਅਦਾਲਤ ਵਿੱਚ ਪੇਸ਼ ਕੀਤਾ, ਜਿੱਥੇ ਅੱਗੇ ਦੀ ਜਾਂਚ ਕੀਤੀ ਜਾ ਰਹੀ ਹੈ। ਇਸ ਦੇ ਨਾਲ ਹੀ ਐਸਪੀ ਬਲਵਿੰਦਰ ਸਿੰਘ ਰੰਧਾਵਾ ਵੱਲੋਂ ਬੁਲਾਈ ਗਈ ਪ੍ਰੈਸ ਕਾਨਫਰੰਸ ਦੇ ਦੌਰਾਨ ਜਦੋਂ ਸੱਸ ਅਤੇ ਉਸ ਦੇ ਮੁੰਡੇ ਨੂੰ ਆਹਮੋ ਸਾਹਮਣੇ ਲਿਆਂਦਾ ਗਿਆ ਤਾਂ ਰੁਪਿੰਦਰ ਕੌਰ ਅਤੇ ਉਸ ਦੇ ਮੁੰਡੇ ਨੇ ਵੱਖ-ਵੱਖ ਦਾਅਵੇ ਕੀਤੇ। ਰੁਪਿੰਦਰ ਕੌਰ ਹੱਤਿਆ ਦੇ ਸੰਬੰਧ ਵਿੱਚ ਪੱਤਰਕਾਰਾਂ ਵੱਲੋਂ ਪੁੱਛੇ ਗਏ ਸਵਾਲਾਂ ਦਾ ਜਵਾਬ ਨਹੀਂ ਦੇ ਸਕੀ ਤੇ ਬਾਰ-ਬਾਰ ਇਹੀ ਕਹਿੰਦੀ ਰਹੀ ਕਿ ਉਸ ਤੋਂ ਗਲਤੀ ਹੋ ਗਈ, ਉਸ ਤੋਂ ਗਲਤੀ ਹੋ ਗਈ।
ਕੀ ਕਾਰਨ ਬਣਿਆ ਮਾਰਨ ਦਾ?
ਗਲਤੀ ਹੋ ਗਈ।
ਕੀ ਕਾਰਨ ਬਣਿਆ ਮਾਰਨ ਦਾ?
ਗਲਤੀ ਹੋ ਗਈ।
ਉਧਰ ਮ੍ਰਿਤਕਾ ਦੇ ਪਤੀ ਆਕਾਸ਼ਦੀਪ ਨੇ ਕਿਹਾ ਕਿ ਉਸ ਨੂੰ ਇਸ ਬਾਰੇ ਵਿੱਚ ਕੋਈ ਵੀ ਜਾਣਕਾਰੀ ਨਹੀਂ ਹੈ ਅਤੇ ਉਹ ਘਟਨਾ ਵਾਲੇ ਵਕਤ ਆਪਣੇ ਘਰ ਹੀ ਮੌਜੂਦ ਸੀ। ਪੱਤਰਕਾਰਾਂ ਦੇ ਸਵਾਲਾਂ ਦਾ ਜਵਾਬ ਦਿੰਦਿਆਂ ਹੋਇਆਂ ਉਸਨੇ ਕਿਹਾ ਕਿ ਉਹਨਾਂ ਦੋਵੇਂ ਪਤੀ ਪਤਨੀ ਦੇ ਵਿੱਚ ਕਦੀ ਕੋਈ ਝਗੜਾ ਹੋਇਆ ਹੀ ਨਹੀਂ ਅਤੇ ਨਾ ਹੀ ਬੱਚਾ ਹੋਣ ਦੀ ਗੱਲ ਵਿੱਚ ਕੋਈ ਸੱਚਾਈ ਹੈ। ਆਕਾਸ਼ਦੀਪ ਸਿੰਘ ਨੇ ਕਿਹਾ ਕਿ ਉਹ ਦੋਵੇਂ ਆਪਣੀ ਇੱਛਾ ਨਾਲ ਬੱਚਾ ਪੈਦਾ ਕਰਨ ਦੀ ਯੋਜਨਾ ਫਿਲਹਾਲ ਨਹੀਂ ਬਣਾ ਰਹੇ ਸਨ, ਕਿਉਂਕਿ ਉਹਨਾਂ ਦੀ ਵਿਦੇਸ਼ ਜਾਣ ਦੀ ਪਲੈਨਿੰਗ ਸੀ। ਉਸ ਨੇ ਕਿਹਾ ਕਿ ਉਸ ਨੂੰ ਇਸ ਘਟਨਾ ਦੀ ਕੋਈ ਜਾਣਕਾਰੀ ਨਹੀਂ ਹੈ ਤੇ ਨਾ ਹੀ ਇਹ ਪਤਾ ਹੈ ਕਿ ਉਸ ਦੀ ਮਾਂ ਨੇ ਅਜਿਹਾ ਕਿਉਂ ਕੀਤਾ। ਉਧਰ ਐਸਪੀ ਬਲਵਿੰਦਰ ਸਿੰਘ ਰੰਧਾਵਾ ਨੇ ਪ੍ਰੈਸ ਕਾਨਫਰੰਸ ਵਿੱਚ ਦਾਅਵਾ ਕੀਤਾ ਕਿ ਸ਼ੁਰੂਆਤੀ ਜਾਂਚ ਵਿੱਚ ਪਤਾ ਲੱਗਿਆ ਹੈ ਕਿ ਮਾਂ ਬੇਟੇ ਨੇ ਮਿਲ ਕੇ ਇਹ ਸਾਜ਼ਿਸ਼ ਰਚੀ ਸੀ। ਮਾਮਲਾ ਇਹ ਹੁਣ ਦਾ ਹੈ, ਸੋ ਕੁਝ ਪਰਤਾਂ ਅਜੇ ਖੁੱਲਣੀਆਂ ਬਾਕੀ ਨੇ ਤੇ ਜਿਵੇਂ ਪੁਲਿਸ ਇੱਕ ਲੁੱਟ ਦੀ ਥਿਊਰੀ ਨੂੰ ਪਲਟ ਕੇ murder ਦੇ ਸੱਚ ਤੱਕ ਆਉਣ 'ਚ ਕਾਮਯਾਬ ਹੋਈ ਹੈ, ਉਹਨੇ ਕਾਮਯਾਬੀ ਹਾਸਲ ਕੀਤੀ ਹੈ, ਉਮੀਦ ਹੈ ਕਿ ਆਕਾਸ਼ਦੀਪ ਸਿੰਘ ਦੇ ਰੋਲ ਬਾਰੇ ਵੀ ਉਹ ਛੇਤੀ ਹੀ ਜਾਣ ਲਏਗੀ।
ਪਰ ਬੱਚਾ ਨਹੀਂ ਹੋ ਰਿਹਾ ਸੀ ਤਾਂ ਮਾਰਿਆ, ਦਾਜ ਨਹੀਂ ਲਿਆ ਸਕਦੀ ਸੀ ਤਾਂ ਮਾਰਿਆ, ਜਾਂ ਉਹਨੂੰ ਕਿਸੇ ਵੀ ਲਿਹਾਜ਼ ਨਾਲ ਨੂੰਹ ਦੀ ਐਗਜ਼ਿਸਟੈਂਸ ਹੀ ਪਸੰਦ ਨਹੀਂ ਸੀ। ਇਹ ਜਦੋਂ ਆਉਣ ਵਾਲੇ ਦਿਨਾਂ 'ਚ ਪਤਾ ਲੱਗੇਗਾ ਤਾਂ ਮੈਂ ਤੁਹਾਨੂੰ ਜ਼ਰੂਰ ਦੱਸੂੰਗੀ। ਪਰ ਵੇਖੋ ਨਾ, ਇੱਕ ਸੀਰੀਅਲਸ ਵਾਲੀ Story ਘੜੀ ਤੇ ਕੌਨਫੀਡੈਂਸ ਵੀ ਇੰਨਾ ਕਿ ਮੈਂ ਡਰਾਮਾ ਕਰੂੰ ਤੇ ਫੜੀ ਨਹੀਂ ਜਾਊਂ। ਨੂੰਹ ਨੂੰ ਧੀ ਨਹੀਂ ਵੀ ਸਮਝਣਾ, ਕੋਈ ਨਹੀਂ, ਇਨਸਾਨ ਹੀ ਸਮਝ ਲੈਂਦੀ, ਜਿਉਂਦੀ ਹੀ ਛੱਡ ਦਿੰਦੀ। ਲਾਨਤ ਹੈ। ਵਾਹਿਗੁਰੂ ਹੀ ਸੁਮੱਤ ਬਖਸ਼ਣ। ਤੁਸੀਂ ਵੇਖ ਰਹੇ ਹੋ ਕੈਮਰਾ ਅਲ ਇਨਸਾਫ।